ਹੂਬਹੂ ਉਸ ਤਰ੍ਹਾਂ ਦਾ ਮਾਡਲ ਤਿਆਰ ਕੀਤਾ ਗਿਆ ਹੈ। June 1984 'ਚ ਜਦੋਂ ਫੌਜ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਕਿ ਜਿਹੜੇ ਹਿੰਦੁਸਤਾਨ ਲਈ ਸਿੱਖਾਂ ਨੇ 80% ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਫਾਂਸੀ ਦੇ ਫੰਦਿਆਂ ਤੇ ਚੜ੍ਹੇ, ਔਰ ਇਹਨਾਂ ਕਿਹਾ ਸੀ ਕਿ ਤੁਹਾਨੂੰ ਉੱਤਰੀ ਭਾਰਤ 'ਚ ਖਿੱਤਾ ਦਿਆਂਗੇ। ਖਿੱਤਾ ਦਾ ਕੀ ਦੇਣਾ ਹੈ, ਇਹਨਾਂ ਸਾਡਾ ਅਕਾਲ ਤਖਤ ਸਾਹਿਬ ਢਾਹ ਕੇ ਰੱਖ। ਇਹ 6 ਜੂਨ ਆਊਗੀ, ਹਰੇਕ ਸਿੱਖ ਦਾ ਹਿਰਦਾ ਜਿਹੜਾ ਹੈ ਉਹ ਤੜਫਦਾ ਹੈ।
ਸ਼ਹੀਦੀ ਦਿਹਾੜੇ ਭਾਵੇਂ ਪੋਹ ਦੇ ਮਹੀਨੇ ਦੇ ਹੋਣ ਤੇ ਭਾਵੇਂ ਜੂਨ ਦੇ ਮਹੀਨੇ ਦੇ ਹੋਣ, ਸਿੱਖ ਕੌਮ ਦੇ ਜ਼ਖਮ ਜਿਹੜੇ ਭਾਵੇਂ ਅੱਜ 41 ਸਾਲ ਹੋ ਗਏ, ਅੱਜ ਵੀ ਅੱਲੇ ਆ, ਤੇ ਸਿੱਖ ਕੌਮ ਦੇ ਜ਼ਖਮ ਜਿਹੜੇ ਨਾ ਐਵੇਂ ਰਿਸਦੇ ਰਹਿਣਗੇ।
ਅਸੀਂ ਹਰ ਸਾਲ ਜਦੋਂ ਵੀ ਇੱਥੇ ਆਉਂਦੇ ਹਾਂ, ਪੰਥ ਦੇ ਚਰਨਾਂ 'ਚ ਵੀ, ਸੰਗਤ ਦੇ ਚਰਨਾਂ 'ਚ ਵੀ ਹਮੇਸ਼ਾ ਬੇਨਤੀ ਕਰਦੇ ਹਾਂ, ਕਦੇ ਵੀ ਜਿਹੜੇ ਇਹ ਦਿਨ ਆ ਸਾਨੂੰ ਭੁੱਲਣੇ ਨਹੀਂ ਚਾਹੀਦੇ। ਜਦੋਂ ਅਸੀਂ ਆਹ ਛੋਟੀਆਂ ਉਮਰਾਂ ਦੇ ਸਿੰਘਾਂ ਦੀਆਂ ਕੁਰਬਾਨੀਆਂ ਦੇਖਦੇ ਹਾਂ ਤੇ ਜਿਨ੍ਹਾਂ ਨੂੰ ਜਦੋਂ ਕੋਈ ਕੌਮ ਲੜਦੀ ਆ ਸੰਘਰਸ਼, ਤੇ ਜਿਹੜੇ ਜਿਨ੍ਹਾਂ ਦੇ ਖਿਲਾਫ ਲੜਦੀ ਉਹਨਾਂ ਦੇ ਲਈ ਉਹ ਅੱਤਵਾਦੀ ਹੁੰਦੇ।
ਜਦੋਂ ਵੀ ਸਿੱਖ ਕੌਮ ਨੂੰ ਕੋਈ ਸੱਟ ਵੱਜਦੀ ਏ, ਉਦੋਂ ਹੀ ਕੋਈ ਨਾ ਕੋਈ ਸਿੱਖਿਆ ਮਿਲਦੀ ਏ, ਸਿੱਖ ਕੌਮ ਸਗੋਂ ਵੱਧਦੀ ਏ ਅਗਾਂਹ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਘੱਲੂਘਾਰਾ ਦਿਵਸ ਮਨਾਇਆ ਗਿਆ। ਬੇਹੱਦ ਸ਼ਾਂਤੀਪੂਰਵਕ ਪੰਥਕ ਏਕਤਾ ਦਾ ਸਬੂਤ ਦਿੰਦਿਆਂ ਇਕਜੁੱਟ ਹੋ ਕੇ June 1984 ਦੇ ਘੱਲੂਘਾਰੇ ਦੇ ਸਮੂਹ ਸ਼ਹੀਦਾਂ ਨੂੰ ਨਮਨ ਕੀਤਾ, ਯਾਦ ਕੀਤਾ। ਇਸ ਵੇਲੇ ਮੌਜੂਦ ਹਾਂ ਸ਼ਹੀਦਾਂ ਦੀ ਯਾਦ ਵਿੱਚ ਬਣਾਈ ਗਈ ਸ਼ਹੀਦੀ ਗੈਲਰੀ 'ਚ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਮਾਡਲ ਸੁਸ਼ੋਭਿਤ ਕੀਤਾ ਗਿਆ ਹੈ। ਹੂਬਹੂ ਉਹੋ ਜਿਹਾ ਮਾਡਲ ਜੋ June 1984 'ਚ ਟੈਂਕਾਂ, ਤੋਪਾਂ, ਗੋਲਿਆਂ ਦੇ ਨਾਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ, ਸਿੱਖ ਕੌਮ ਦਾ ਸਰਵਉੱਚ ਸਥਾਨ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਿਰਜਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ, ਫੌਜ ਦੇ ਹਮਲੇ ਤੋਂ ਬਾਅਦ ਜੋ ਢਹਿ ਢੇਰੀ ਕੀਤਾ ਗਿਆ, ਤਾਂ ਹੂਬਹੂ ਇਹੋ ਜਿਹਾ ਦ੍ਰਿਸ਼, ਇਹੋ ਜਿਹਾ ਮੰਜ਼ਰ ਸੀ ਜੋ ਸਿੱਖ ਕੌਮ ਦੇ ਲਈ ਅੱਜ ਵੀ ਨਸੂਰ ਬਣ ਚੁੱਕਿਆ ਹੈ। ਇਹ ਮੰਜ਼ਰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਭਾਈ ਅਮਰੀਕ ਸਿੰਘ ਦੇ ਭਰਾਤਾ ਭਾਈ ਮਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਇਹ ਤਸਵੀਰਾਂ ਦੇਖ ਕੇ ਹਿਰਦੇ ਜਿਹੜੇ ਆ ਵਲੂੰਧਰੇ ਜਾਂਦੇ ਆ, ਅੱਖਾਂ ਨਮ ਹੋ ਜਾਂਦੀਆਂ।
ਇਹ ਮੈਂ ਸਮਝਦਾ ਕਿ ਕਾਂਗਰਸ ਸਰਕਾਰ Indira Gandhi ਦੀ ਜਿਹੜੀ ਭੈੜੀ ਕਰਤੂਤ ਸੀ, ਉਹਦਾ ਇਹ ਸਿੱਟਾ ਹੈ, ਜਿਨ੍ਹਾਂ ਨੇ ਸਬੂਤ, ਉਹਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਜਿਹੜੇ ਹਿੰਦੁਸਤਾਨ ਲਈ ਸਿੱਖਾਂ ਨੇ 80% ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਫਾਂਸੀ ਦੇ ਫੰਦਿਆਂ ਤੇ ਚੜ੍ਹੇ,
ਇਹ ਜਿਉਂਦਾ ਜਾਗਦਾ ਸਬੂਤ ਹੈ। ਅੱਜ ਵੀ ਰਾਖੀ ਲਈ ਸਭ ਤੋਂ ਸ਼ਹਾਦਤਾਂ ਤੇ
65 ਦੀ ਲੜਾਈ ਵੀ ਲੜੀ, 71 ਦੀ ਲੜੀ, ਆ ਚਾਈਨਾ ਨੂੰ ਕੁੱਟ-ਕੁੱਟ ਕੇ ਨੌਜਵਾਨਾਂ ਸਾਡੇ ਨੇ ਪੰਜਾਬ ਵਾਲਿਆਂ ਨੇ ਭਜਾਇਆ।
ਕਾਰਗਿਲ 'ਚ ਵੀ ਇਹੀ ਹੋਇਆ।
ਪਰ ਅਫਸੋਸ ਹੈ ਕਿ ਜਦੋਂ ਆਜ਼ਾਦੀ ਮਿਲ ਗਈ ਤੇ ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਸੂਰ ਦਾ ਵਾਲ ਆ ਗਿਆ। ਔਰ ਇਹਨਾਂ ਕਿਹਾ ਸੀ ਕਿ ਤੁਹਾਨੂੰ ਉੱਤਰੀ ਭਾਰਤ 'ਚ ਖਿੱਤਾ ਦਿਆਂਗੇ। ਖਿੱਤਾ ਦਾ ਕੀ ਦੇਣਾ ਹੈ, ਇਹਨਾਂ ਸਾਡਾ ਅਕਾਲ ਤਖਤ ਸਾਹਿਬ ਢਾਹ ਕੇ ਰੱਖਤਾ। ਸੱਚਖੰਡ ਹਰਿਮੰਦਰ ਸਾਹਿਬ ਦੀ ਛਾਤੀ 'ਚ ਗੋਲੀਆਂ ਮਾਰਤੀਆਂ। ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਜੀ ਤੇ ਹੋਰ ਹਜ਼ਾਰਾਂ ਸਿੰਘਾਂ ਨੂੰ ਇੱਥੇ ਲੱਖ ਬੰਦੇ ਦਾ ਘੇਰਾ ਪਾ ਕੇ ਤੇ ਟੈਂਕਾਂ ਤੋਪਾਂ ਨਾਲ ਅਕਾਲ ਤਖਤ ਸਾਹਿਬ ਨੂੰ ਉਡਾਤਾ। ਇਹ ਕੁਰਬਾਨੀ ਦਾ ਮੁੱਲ।
ਇਹ ਜ਼ਖਮ ਹਮੇਸ਼ਾ ਰਿਸਦੇ ਰਹਿਣਗੇ।
ਇਹ ਵੇਖੋ, ਇਹ ਨਸੂਰ ਐਸਾ ਹੈ ਜਦੋਂ ਮਤਲਬ ਆਊਗੀ ਨਾ ਇਹ ਵਰ੍ਹੇਗੰਢ ਆਊਗੀ, ਇਹ 6 ਜੂਨ ਆਊਗੀ, ਹਰੇਕ ਸਿੱਖ ਦਾ ਹਿਰਦਾ ਜਿਹੜਾ ਹੈ ਉਹ ਤੜਫਦਾ ਹੈ ਤੇ ਸਾਡੇ ਨਾਲ ਆਹ ਕੁਛ ਕੀਤਾ। ਔਰ ਹਿੰਦੁਸਤਾਨ ਦੇ ਆਜ਼ਾਦ ਹਿੰਦੁਸਤਾਨ ਜਿਹਦੇ ਵਾਸਤੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੇ ਸਾਡੇ ਨਾਲ ਇਹ ਕੀਤਾ। ਸੋ ਇਹ ਕਦੇ ਨਾ ਭੁੱਲਣਯੋਗ ਤੇ ਨਾ ਮਾਫ ਕਰਨ ਯੋਗ ਵਰਤਣ।
ਨਾ ਭੁੱਲਣਯੋਗ ਹੈ, ਨਾ ਮਾਫਯੋਗ ਕਰਨ ਯੋਗ ਹੈ। ਹਰ ਸਿੱਖ ਦੇ ਇਹ ਮਨ ਦੇ ਵਲਵਲੇ ਹੈ। ਤੋ ਇਹ ਸ਼ਹੀਦ ਭਾਈ ਅਮਰੀਕ ਸਿੰਘ ਦੇ ਭਰਾ ਭਾਈ ਮਨਜੀਤ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਸਨ। ਬਿਲਕੁਲ ਇਹ ਉਹ ਮੰਜ਼ਰ ਹੈ ਜਿਹੜਾ ਕੋਈ ਵੀ ਸਿੱਖ ਕਦੇ ਵੀ ਤਾ ਉਮਰ ਰਹਿੰਦੀ ਦੁਨੀਆ ਤੱਕ ਨਹੀਂ ਭੁਲਾ ਸਕਦਾ। ਇਹੋ ਕਾਰਨ ਹੈ ਕਿ ਇਹ ਤਸਵੀਰਾਂ ਦੇਖ ਕੇ, ਇਹ ਗੈਲਰੀ ਦੇਖ ਕੇ ਸਹਿਜੇ ਹੀ ਅੱਖਾਂ ਨਮ ਹੋ ਜਾਂਦੀਆਂ।
ਕਰਕੇ ਆਪਸ ਵਿੱਚ ਸਿਰ ਸਿਰ ਜੋੜ ਕੇ ਬੈਠੇ ਦਿਹਾੜੇ ਇੱਕ ਦੂਜੇ ਨਾਲ ਮੇਲ ਮਿਲਾਪ ਕਰਕੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਹੀ ਮਨਾਉਣੇ ਚਾਹੀਦੇ ਨੇ। ਸੋ ਇਹੀ ਬੇਨਤੀ ਤੇ ਅਪੀਲ ਹੈ ਸਿੱਖ ਕੌਮ ਨੂੰ।
ਜੂਨ ਮਹੀਨਾ ਚੜ੍ਹਦੇ ਹੀ ਹਰ ਸਿੱਖ ਦੇ ਜ਼ਿਹਨ ਚੋਂ ਮੰਜ਼ਰ ਮੱਲੋ ਮੱਲੀ ਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਦੁਖਦਾਈ ਮੰਜ਼ਰ ਸ੍ਰੀ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਹੋਇਆ, ਇਹ ਮਾਡਲ ਉਹ ਸਾਰਾ ਮੰਜ਼ਰ ਬਿਆਨ ਕਰ ਰਿਹਾ ਹੈ।
ਬਿਲਕੁਲ ਜੀ, ਦੇਖੋ ਕੌਮ ਤੇ ਜਿੰਨੇ ਵੀ ਘੱਲੂਘਾਰੇ ਹੋਏ ਨੇ, ਪਹਿਲਾ ਘੱਲੂਘਾਰਾ ਛੋਟਾ ਵੱਡਾ ਤੇ ਇਹ ਤੀਸਰਾ ਘੱਲੂਘਾਰਾ ਕੌਮ ਤੇ ਹੋਇਆ। ਸ਼ਹੀਦੀ ਦਿਹਾੜੇ ਭਾਵੇਂ ਪੋਹ ਦੇ ਮਹੀਨੇ ਦੇ ਹੋਣ ਤੇ ਭਾਵੇਂ ਜੂਨ ਦੇ ਮਹੀਨੇ ਦੇ ਹੋਣ, ਸਿੱਖ ਕੌਮ ਦੇ ਜ਼ਖਮ ਜਿਹੜੇ ਭਾਵੇਂ ਅੱਜ 41 ਸਾਲ ਹੋ ਗਏ, ਅੱਜ ਵੀ ਅੱਲੇ ਆ ਤੇ ਸਿੱਖ ਕੌਮ ਦੇ ਜ਼ਖਮ ਜਿਹੜੇ ਨਾ ਐਵੇਂ ਰਿਸਦੇ ਰਹਿਣਗੇ। ਪਰ ਸਕੂਨ ਮਿਲਿਆ ਇਸ ਗੱਲ ਦਾ ਅੱਜ ਕਿ ਆਪਣੇ ਸ਼ਹੀਦਾਂ ਦੀ ਯਾਦ ਵਿੱਚ ਸਮੁੱਚੀ ਸਿੱਖ ਕੌਮ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਸਿਰ ਜੋੜ ਕੇ ਬੈਠੀ ਹੈ ਔਰ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ, ਯਾਦ ਕਰਕੇ ਸਿਜਦਾ ਕੀਤਾ। ਸਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਸਮੂਹ ਸਿੱਖ ਕੌਮ ਦੇ ਸ਼ਹੀਦਾਂ ਨੂੰ ਇਹੀ ਹੋਏਗੀ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਉਹਨਾਂ ਦੀ ਯਾਦ ਵਿੱਚ ਜੁੜ ਕੇ ਬੈਠੀਏ ਤੇ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲਣ ਦਾ ਯਤਨ ਕਰੀਏ।
ਇਕਜੁੱਟ ਹੋ ਕੇ ਏਕੇ ਦਾ ਸੁਨੇਹਾ ਹੈ।
ਬਿਲਕੁਲ ਜੀ।
ਅੱਜ ਉਹ ਜ਼ਖਮ ਅਜੇ ਵੀ।
ਇਸ ਗੱਲ ਤੇ ਤਸੱਲੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਕਿ ਸਮੂਹ ਸਿੱਖ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਫੈਡਰੇਸ਼ਨਾਂ ਦੇ ਨੁਮਾਇੰਦੇ ਮੁਖੀ ਇਕਜੁੱਟ ਹੋ ਕੇ ਸਿਰ ਜੋੜ ਕੇ ਅੱਜ ਬੈਠੇ ਹੈ। ਪੰਥਕ ਏਕੇ ਦਾ ਸਬੂਤ ਦਿੱਤਾ ਹੈ, ਇਕਜੁੱਟ ਹੋ ਕੇ ਸ਼ਹੀਦਾਂ ਨੂੰ ਯਾਦ ਕੀਤਾ ਹੈ। ਇਹੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਰਾਂ ਨੇ ਆਖੀ। ਸ੍ਰੀ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਹੋਇਆ ਮਾਡਲ ਹੂਬਹੂ ਉਸ ਤਰ੍ਹਾਂ ਦਾ ਮਾਡਲ ਤਿਆਰ ਕੀਤਾ ਗਿਆ ਹੈ ਜਿਸ ਵੇਲੇ June 1984 'ਚ ਜਦੋਂ ਫੌਜ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਟੈਂਕਾਂ ਤੋਪਾਂ ਦੇ ਗੋਲਿਆਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਸਿੱਖ ਕੌਮ ਦਾ ਸਰਵਉੱਚ ਸਥਾਨ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਿਰਜਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ, ਜਿਸ ਦਾ ਹੂਬਹੂ ਮਾਡਲ ਜਿਹੜਾ ਹੈ ਉਹ ਤਿਆਰ ਕਰਕੇ ਇਸ ਦਰਸ਼ਕ ਗੈਲਰੀ ਦੇ, ਸ਼ਹੀਦੀ ਗੈਲਰੀ ਦੇ ਵਿੱਚ ਸ਼ੋਭਿਤ ਕੀਤਾ ਗਿਆ ਹੈ, ਤਾਂ ਜੋ ਸਾਡੀਆਂ ਆਉਣ ਵਾਲੀਆਂ, ਸਾਡੀਆਂ ਭਵਿੱਖ ਦੀਆਂ ਪੀੜ੍ਹੀਆਂ ਇਸ ਗੱਲ ਤੋਂ ਜਾਣੂ ਹੋ ਸਕਣ ਕਿ ਕਿਸ ਤਰ੍ਹਾਂ ਦੇ ਨਾਲ ਸਾਡੇ ਆਪਣੇ ਹੀ ਦੇਸ਼ ਦੀ ਸਰਕਾਰ ਨੇ ਸਾਡੀ ਆਪਣੀ ਹੀ ਫੌਜ ਨੂੰ ਹੁਕਮ ਦਿੱਤਾ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦਾ, ਉਸ ਸਿੱਖ ਕੌਮ ਦੇ ਸਰਵਉੱਚ ਸਥਾਨ ਤੇ ਹਮਲਾ ਕਰਨ ਦਾ ਹੁਕਮ ਦਿੱਤਾ, ਜਿਸ ਸਿੱਖ ਕੌਮ ਨੇ ਦੇਸ਼ ਦੀ ਆਜ਼ਾਦੀ ਲਈ ਜਾਂ ਅੱਜ ਤੱਕ ਵੀ ਦੇਸ਼ ਦੀ ਰਾਖੀ ਲਈ ਸਭ ਤੋਂ ਕੁਰਬਾਨੀਆਂ ਦੇਣ ਵਾਲੀ ਸਿੱਖ ਕੌਮ ਤੇ ਇਹ ਤਸ਼ੱਦਦ ਢਾਇਆ ਗਿਆ। ਉਹ ਸਾਲ 84 ਕੋਈ ਵੀ ਸਿੱਖ ਜਿਹੜਾ ਕਦੇ ਭੁਲਾ ਨਹੀਂ ਸਕਦਾ। ਸੰਤ ਜਰਨੈਲ ਸਿੰਘ Bhindranwale, ਭਾਈ ਅਮਰੀਕ ਸਿੰਘ ਤੇ ਸਮੂਹ ਸ਼ਹੀਦਾਂ ਦੀਆਂ ਤਸਵੀਰਾਂ ਇਸ ਗੈਲਰੀ ਵਿੱਚ ਲਗਾਈਆਂ ਗਈਆਂ ਨੇ। ਵੱਡੀ ਗਿਣਤੀ ਵਿੱਚ ਉਹ ਸਿੰਘ ਜੋ June 1984 ਦੇ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੌਰਾਨ ਸ਼ਹੀਦ ਹੋਏ ਸਨ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਇਸ ਗੈਲਰੀ ਵਿੱਚ ਲਗਾਈਆਂ ਗਈਆਂ ਨੇ। ਸ਼ਹੀਦ ਪਰਿਵਾਰਾਂ ਦੇ ਕੁਝ ਮੈਂਬਰ ਵੀ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ, ਨਾਮ ਮੇਰਾ ਅਨੂਪ ਸਿੰਘ ਆ।
ਤੁਹਾਡੇ ਕੌਣ ਨੇ ਇੱਥੇ ਸ਼ਹੀਦਾਂ 'ਚ?
ਹਾਂਜੀ, ਆ ਆਪਣੇ ਫਾਦਰ ਸਾਹਿਬ ਆ ਜੀ।
ਦਿਖਾ ਦਿਓ ਜੀ ਤਸਵੀਰ ਕਿਹੜੀ ਹੈ।
ਹਾਂਜੀ।
ਤੇ ਤੁਹਾਡੇ ਪਿਤਾ ਜੀ ਉਦੋਂ ਦਰਬਾਰ ਸਾਹਿਬ ਸ਼ਹੀਦ ਹੋਏ ਸੀ?
ਹਾਂਜੀ, ਡੈਡੀ ਨੇ ਇੱਕ ਥਾਣੇਦਾਰ ਦਾ ਵੀ ਸੋਧਾ ਲਾਇਆ ਸੀ ਜੀ, ਭਾਈ ਰਸਾਲ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਨਾਮ? ਭਾਈ ਰਸਾਲ ਸਿੰਘ, ਸੁਪੁੱਤਰ ਭਾਈ ਤੇਜਾ ਸਿੰਘ, ਪਿੰਡ ਆਰਿਫ ਕੇ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ, ਜਥੇਬੰਦੀ ਦਮਦਮੀ ਟਕਸਾਲ ਜੱਥਾ ਭਿੰਡਰਾ ਮਹਿਤਾ ਤੋਂ ਭਾਈ ਰਸਾਲ ਸਿੰਘ ਜੀ ਦੇ ਪੁੱਤਰ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਅਨੂਪ ਸਿੰਘ ਆ ਜੀ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਤੁਸੀਂ ਆਪਣੇ ਪਿਤਾ ਦੀ ਸ਼ਹਾਦਤ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੁੰਦਾ ਜੀ।
ਪਰ ਜੋ ਵਾਪਰਿਆ ਸੀ, ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ, ਉਹ ਸ਼ਾਇਦ ਕੋਈ ਵੀ ਸਿੱਖ ਭੁਲਾ ਨਹੀਂ ਸਕਦਾ ਉਹ ਜ਼ਖਮ।
ਨਹੀਂ ਭੁਲਾ ਸਕਦਾ, ਉਹ ਤਾਂ ਪੀੜ੍ਹੀਆਂ ਤੱਕ ਨਹੀਂ ਭੁਲਾ ਸਕਦਾ। ਅੱਜ ਤੋਂ 500 ਸਾਲ ਬਾਅਦ ਵੀ ਜਿੰਨੀ ਤੇ ਦੁਨੀਆ ਹੈ ਨਾ, ਓਨਾ ਚਿਰ ਭੁਲਾ ਨਹੀਂ ਸਕਦਾ ਕੋਈ, ਕਿਉਂਕਿ ਸਿੱਖਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ।
ਜੂਨ ਮਹੀਨਾ ਚੜ੍ਹਦੇ ਕਹਿੰਦੇ ਮਨਾਂ 'ਚ ਵਿਰਾਗ ਆ ਜਾਂਦਾ ਕਿ ਉਹ ਸਾਰਾ ਕੁਝ ਯਾਦ ਆ।
ਆ ਜਾਂਦਾ, ਆ ਜਾਂਦਾ, ਕਿਉਂਕਿ ਚਲੋ ਡੈਡੀ ਹਰੀ ਤਾਂ ਇਹਨਾਂ ਨੂੰ ਤਾਂ ਸਾਰੀ ਸਮਝ ਹੀ ਸੀ। ਅੱਗੇ ਜਾ ਕੇ ਦੇਖਿਆ ਤੁਸੀਂ ਚੌਂ ਚੌਂ ਸਾਲਾਂ ਦੇ, ਦੋ ਦੋ ਸਾਲਾਂ ਦੇ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਨੂੰ ਵੀ ਨਾਲ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਤਾਂ ਇੱਕ ਮਾਣ ਵੱਡਾ ਪ੍ਰਾਪਤ ਹੋ ਗਿਆ। ਜਦੋਂ ਵੀ ਸਿੱਖ ਕੌਮ ਨੂੰ ਕੋਈ ਸੱਟ ਵੱਜਦੀ ਏ, ਉਦੋਂ ਹੀ ਕੋਈ ਨਾ ਕੋਈ ਸਿੱਖਿਆ ਮਿਲਦੀ ਏ, ਸਿੱਖ ਕੌਮ ਸਗੋਂ ਵੱਧਦੀ ਏਗਾ।
Shaheedi Gallery ਦੇ ਵਿੱਚ ਲੱਗੀਆਂ ਸ਼ਹੀਦਾਂ ਦੀਆਂ ਤਸਵੀਰਾਂ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਬੜੇ ਵਿਰਾਗਮਈ ਮਾਹੌਲ 'ਚ ਦੇਖ ਰਹੀ ਹੈ। ਉਸ ਮੰਜ਼ਰ ਨੂੰ ਯਾਦ ਕੀਤਾ ਜਾ ਰਿਹਾ ਜਦੋਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸੀ ਔਰ ਉਸ ਵੇਲੇ ਹੋਈ ਗੋਲੀਬਾਰੀ ਦੌਰਾਨ ਹੀ ਸ਼ਹੀਦ ਹੋਏ ਸਿੰਘਾਂ ਦੀਆਂ ਤਸਵੀਰਾਂ ਇਸ ਦਰਸ਼ਕ ਗੈਲਰੀ 'ਚ ਲਗਾਈਆਂ ਗਈਆਂ। ਇਹ ਤਸਵੀਰਾਂ ਦੇਖ ਕੇ ਉਹ ਮੰਜ਼ਰ ਸਹਿਜੇ ਹੀ ਸਾਰਾ ਜ਼ਿਹਨ 'ਚ ਆ ਜਾਂਦਾ ਹੈ।
ਦੇਖੋ, ਜਿਹੜੀਆਂ ਇਹ ਯਾਦਾਂ ਹੁੰਦੀਆਂ ਨਾ, ਇਹ ਕੌਮਾਂ ਦੇ ਅੰਦਰ ਜਿਹੜੇ ਜ਼ਖਮ ਹੈ ਉਹਨਾਂ ਨੂੰ ਤਾਜ਼ੇ ਰੱਖਣ ਦੇ ਲਈ ਅਸੀਂ ਹਰ ਸਾਲ ਜਦੋਂ ਵੀ ਇੱਥੇ ਆਉਂਦੇ ਹਾਂ, ਪੰਥ ਦੇ ਚਰਨਾਂ 'ਚ ਵੀ, ਸੰਗਤ ਦੇ ਚਰਨਾਂ 'ਚ ਵੀ ਹਮੇਸ਼ਾ ਬੇਨਤੀ ਕਰਦੇ ਹਾਂ, ਕਦੇ ਵੀ ਜਿਹੜੇ ਇਹ ਦਿਨ ਆ ਸਾਨੂੰ ਭੁੱਲਣੇ ਨਹੀਂ ਚਾਹੀਦੇ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਜਦੋਂ ਅਸੀਂ ਆਹ ਛੋਟੀਆਂ ਉਮਰਾਂ ਦੇ ਸਿੰਘਾਂ ਦੀਆਂ ਕੁਰਬਾਨੀਆਂ ਦੇਖਦੇ ਹਾਂ, ਤੇ ਜਿਨ੍ਹਾਂ ਨੂੰ ਜਦੋਂ ਕੋਈ ਕੌਮ ਲੜਦੀ ਆ ਸੰਘਰਸ਼, ਤੇ ਜਿਹੜੇ ਜਿਨ੍ਹਾਂ ਦੇ ਖਿਲਾਫ ਲੜਦੀ ਉਹਨਾਂ ਦੇ ਲਈ ਉਹ ਅੱਤਵਾਦੀ ਹੁੰਦੇ। ਪਰ ਸਾਡੇ ਸੂਰਬੀਰ ਯੋਧੇ ਆ ਜਿਨ੍ਹਾਂ ਦੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਆਪਾਂ ਦੇਖਦੇ ਇੱਥੇ ਤਸਵੀਰਾਂ ਲੱਗੀਆਂ ਸਿੰਘਾਂ ਦੀਆਂ।
2-2 ਸਾਲ ਦੇ ਬੱਚਿਆਂ ਨੂੰ, ਭੁਜੰਗੀਆਂ ਨੂੰ ਵੀ ਸ਼ਹੀਦ ਕਰ ਦਿੱਤਾ।
18-18 ਦਿਨ ਦੇ ਭੁਜੰਗੀਆਂ ਨੂੰ ਵੀ ਸ਼ਹੀਦ ਕੀਤਾ ਹੈ। 18-18 ਦਿਨ ਦੇ ਭੁਜੰਗੀਆਂ ਦੀਆਂ ਵੀ ਇੱਥੇ ਸ਼ਹਾਦਤਾਂ ਹੋਈਆਂ। ਤੇ ਇਹ ਦਿਨ ਅਸੀਂ ਕਦੇ ਨਹੀਂ ਭੁੱਲ ਸਕਦੇ, ਨਾ ਹੀ ਸਾਡੀਆਂ ਆਉਣ ਵਾਲੀਆਂ ਨਸਲਾਂ ਕਦੇ ਭੁੱਲਣਗੀਆਂ, ਜਦ ਤੱਕ ਸਾਡਾ ਆਪ ਦਾ ਕੌਮੀ ਘਰ ਜਿਸ ਮਕਸਦ ਲਈ ਇਹ ਸਾਰੀਆਂ ਸ਼ਹਾਦਤਾਂ ਹੋਈਆਂ, ਜਿਸ
ਕੋਈ ਹੈ ਉਹ ਮੰਤਵ ਹਲੇ ਪੂਰਾ ਨਹੀਂ ਹੋਇਆ।
ਇਹ ਜਿੱਦਣ ਪੂਰਾ ਹੋ ਵੀ ਗਿਆ, ਅਸੀਂ ਉਦਣ ਵੀ ਇਹਨਾਂ ਸਿੰਘਾਂ ਨੂੰ ਯਾਦ ਰੱਖਾਂਗੇ, ਸਾਡੀਆਂ ਪੀੜ੍ਹੀਆਂ ਉਦਣ ਵੀ ਯਾਦ ਰੱਖਣਗੀਆਂ ਕਿ ਇਹ ਆਜ਼ਾਦੀਆਂ ਵੀ।
ਤੁਹਾਡਾ ਨਾਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਆਵਾਜ਼ੇ ਕੌਮ ਜਥੇਬੰਦੀ ਦੇ ਸਾਰੇ ਸਿੰਘ ਹੈਗੇ ਆ ਜੀ। ਮੈਂ ਜਲੰਧਰ ਤੋਂ ਹੈਗਾ ਤੇ ਭਾਈ ਸਾਹਿਬ ਨੇ ਸਾਡੇ ਨਾਲ ਹੁਸ਼ਿਆਰਪੁਰ ਤੋਂ ਆ ਤੇ ਹੋਰ ਵੀ ਬਹੁਤ ਸਾਰੀ ਸੰਗਤ। ਅਸੀਂ ਹਰ ਸਾਲ ਇੱਥੇ ਜਿਹੜੇ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ।
ਬਿਲਕੁਲ, ਇਹ ਤਸਵੀਰਾਂ ਯਾਦ ਕਰਾਉਂਦੀਆਂ, ਇਹ ਦਰਸ਼ਕ ਗੈਲਰੀ ਯਾਦ ਕਰਾਉਂਦੀ ਹੈ ਉਹ ਮੰਜ਼ਰ ਕਿ ਕਿਸ ਤਰ੍ਹਾਂ ਦੇ ਨਾਲ ਸ਼ਹਾਦਤਾਂ ਦਿੱਤੀਆਂ। ਜਿਸ ਤਰ੍ਹਾਂ ਦੱਸ ਰਹੇ ਸੀ ਕਿ 18-18 ਦਿਨ ਦੇ ਬੱਚਿਆਂ ਨੂੰ ਵੀ ਸ਼ਹੀਦ ਕੀਤਾ ਗਿਆ। ਦੇਖ ਕੇ ਉਹ ਸਾਰਾ ਮੰਜ਼ਰ ਯਾਦ ਆ ਜਾਂਦਾ ਹੈ।
ਬਿਲਕੁਲ ਜੀ, ਐਸਾ ਮੰਜ਼ਰ ਇੱਕ ਵਾਰ ਨਹੀਂ ਹੋਇਆ, ਵਾਰ-ਵਾਰ ਹੋਇਆ ਹੈ। ਵੇਖੋ, ਆਪ ਜੀ ਜਾਣਦੇ ਹੀ ਹੋ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਪੁਰਖ ਦਾ ਘਰ ਹੈ, ਪਰਮਾਤਮਾ ਦਾ ਘਰ ਹੈ। ਤੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਸਾਜਨਾ ਕੀਤੀ ਕਿ ਦੁਨਿਆਵੀ ਲੈਵਲ ਦੇ ਕਿਸੇ ਦੇ ਮਤਭੇਦ ਹੋਣਗੇ ਤੇ ਉਹ ਇੱਥੇ ਸਮਾਪਤ ਕੀਤੇ ਜਾਣਗੇ। ਪਰ ਜੋ ਹਕੂਮਤਾਂ ਨੇ, ਅੱਜ ਦੀਆਂ ਸਰਕਾਰਾਂ ਨੇ, ਉਹ ਉਸ ਪਰਮਾਤਮਾ ਦੇ ਘਰ ਨੂੰ ਤੇ ਅਕਾਲ ਤਖਤ ਨੂੰ ਐਸਾ ਕਰਕੇ ਨਹੀਂ ਜਾਣ ਰਹੀਆਂ, ਜਿਸ ਕਰਕੇ ਬਾਰ-ਬਾਰ ਉਹ ਕਹਿਰ ਢਾਂਦੀਆਂ ਨੇ ਤੇ ਫਿਰ ਉਹ ਰਹਿੰਦੀਆਂ ਨਹੀਂ ਹੈ ਤੇ ਨਾ ਰਹਿਣਗੀਆਂ।
ਇਹ ਜ਼ਖਮ ਕਦੇ ਨਹੀਂ ਭਰ ਸਕਦੇ।
ਤੇ ਜੋ ਜ਼ਖਮ ਸਿੱਖਾਂ ਨੂੰ ਹੁੰਦੇ ਨੇ, ਮੈਂ ਇਸ ਟਾਈਮ ਬੋਲ ਨਹੀਂ ਪਾ ਰਹੀ ਹਾਂ, ਇਹ ਕਦੀ ਵਾਸਤੇ ਨਹੀਂ ਮਿਟ ਸਕਦੇ ਹੈ ਤੇ ਸਾਡੇ ਹਿਰਦਿਆਂ ਦੇ ਵਿੱਚ ਸਦਾ ਵਾਸਤੇ ਸਮਾਏ ਰਹਿਣਗੇ। ਤੇ ਫਿਰ ਵੀ ਅਸੀਂ ਚੜ੍ਹਦੀ ਕਲਾ ਵਿੱਚ ਇਸ ਤਰ੍ਹਾਂ ਹੀ ਹਕੂਮਤਾਂ ਦਾ ਟਾਕਰਾ ਕਰਦੇ ਹੀ ਰਵਾਂਗੇ ਜੀ।
ਬਿਲਕੁਲ, ਇਹ ਜ਼ਖਮ ਨਾ ਕਦੇ ਭਰੇ ਹੈ, ਨਾ ਕਦੇ ਭਰ ਸਕਦੇ ਹੈ। ਪਰ ਇਹ ਦਰਸ਼ਕ ਗੈਲਰੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਹੋਇਆ ਮਾਡਲ, ਸ਼ਹੀਦਾਂ ਦੀਆਂ ਇਹ ਤਸਵੀਰਾਂ Sikh ਕੌਮ ਨੂੰ ਹਮੇਸ਼ਾ, ਸਾਡੀਆਂ ਆਉਣ ਵਾਲੀਆਂ ਭਵਿੱਖ ਦੀਆਂ ਨਸਲਾਂ ਨੂੰ ਹਮੇਸ਼ਾ ਇਹ ਯਾਦ ਕਰਵਾਉਂਦੀਆਂ ਰਹਿਣਗੀਆਂ ਕਿ ਕਿਸ ਤਰ੍ਹਾਂ ਦੇ ਨਾਲ ਸਾਡੇ ਆਪਣੇ ਹੀ ਮੁਲਕ ਦੀ ਸਰਕਾਰ ਦੇ ਆਦੇਸ਼ ਤੇ ਸਾਡੀ ਆਪਣੀ ਹੀ ਫੌਜ ਨੇ ਦੇਸ਼ ਦੀ ਰਾਖੀ, ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਸ਼ਹਾਦਤਾਂ ਦੇਣ ਵਾਲੀ Sikh ਕੌਮ ਦੇ ਸਰਵਉੱਚ ਧਾਰਮਿਕ ਅਸਥਾਨ ਨੂੰ ਨਿਸ਼ਾਨਾ ਬਣਾਇਆ ਸੀ। ਹਜ਼ਾਰਾਂ ਸਿੰਘ ਸਿੰਘਣੀਆਂ ਭੁਜੰਗੀਆਂ ਨੂੰ ਸ਼ਹੀਦ ਕੀਤਾ ਸੀ। Sikh ਕੌਮ ਦੇ ਇਹ ਉਹ ਜ਼ਖਮ ਨੇ ਜੋ ਨਾ ਕਦੇ ਭਰੇ ਹੈ, ਨਾ ਭਰ ਸਕਣਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.